ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਭ? ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਬਖਸ਼ਣ ਜੀ। ਲਓ ਜੀ, ਇੱਥੇ ਸਵੇਰ ਦੇ ਸਾਢੇ ਸੱਤ ਦਾ ਟਾਈਮ ਆ ਤੇ ਆਪਾਂ ਸਫਾਈਆਂ ਦਾ ਸਾਰਾ ਨਿਬੇੜ ਲਿਆ, ਕੱਪੜੇ ਵੀ ਧੋ ਲਏ, ਨਹਾ ਧੋ ਲਿਆ ਤੇ ਹੁਣ ਲੱਗੀ ਸੀ ਮੈਂ ਆਟਾ ਗੁੰਨਣ। ਆਟਾ ਗੁੰਨ ਕੇ ਰੱਖ ਲਾਂਗੇ, ਰੋਟੀ ਤਾਂ ਲੇਟ ਖਾਣੀ ਆ। ਥੋੜਾ ਟਿਕ ਜਿਹਾ ਜਾਂਦਾ ਆਟਾ ਫਿਰ ਰੈਸਟ ਜੇ ਤੇ ਤੇ ਸੋਹਣਾ ਰੋਟੀਆਂ ਸੋਹਣੀਆਂ ਪੱਕਦੀਆਂ। ਤਾਂ ਆਪਾਂ ਤੁਹਾਨੂੰ ਬਾਹਰ ਦਿਖਾਲਦੇ, ਧੁੰਦ ਦੇਖੋ ਕਿੰਨੀ ਪਈ ਆ। ਲਓ ਜੀ, ਇੱਥੇ ਆਪਾਂ ਆਟਾ ਗੁੰਨਣ ਲੱਗੇ ਤੇ ਰਸੋਈ ਵਗੈਰਾ ਐਨ ਸਾਫ਼ ਆ, ਕਲੀਨ ਆ। ਬਾਰੀਆਂ ਪੋਚੇ ਕਰ ਲਏ, ਪੋਚਾ ਡੇਲੀ ਲਾਈਦਾ ਆਪਾਂ, ਕਿਉਂਕਿ ਪਸ਼ੂਆਂ ਵੱਲੋਂ ਪੈਰ ਪੂਰ ਲੱਗ ਕੇ ਆ ਜਾਂਦੇ ਆ। ਇੱਧਰ ਜੌਹਰ ਸਾਹਿਬ ਸੁੱਤੇ ਪਏ ਆ। ਕੱਪੜੇ ਧੋ ਲਏ, ਸਟੈਂਡ ਤੇ ਪਾ ਲਏ ਤੇ ਹੁਣ ਇਹਨਾਂ ਨੂੰ ਵੀ ਬਾਹਰ ਜਦੋਂ ਧੁੱਪ ਨਿਕਲੂਗੀ ਫੇਰ ਬਾਹਰ ਸੁੱਕਣੇ ਪਾਵਾਂਗੇ। ਲਓ ਜੀ, ਸਾਰਾ ਨਿਬੜ ਗਿਆ ਸਫਾਈਆਂ ਦਾ, ਬਾਥਰੂਮ ਵਗੈਰਾ ਕਲੀਨ ਕਰ ਲਏ ਐਨ। ਤੇ ਬਾਹਰ ਦੇਖੋ ਕੀ ਬਣਿਆ, ਧੁੰਦ, ਕੁਛ ਨਹੀਂ ਦਿਸਦਾ। ਬਾਹਰੋਂ ਵੀ ਆਪਾਂ ਸਾਰਾ ਐਨ ਸਾਫ਼ ਕਰ ਲਿਆ। ਇਸ ਵਿਹੜੇ 'ਚ ਪੋਚਾ ਲਾਤਾ, ਥੱਲੇ ਵਾਲਾ ਆਪਾਂ ਨੂੰ ਧੋਣਾ ਪਿਆ ਕਿਉਂਕਿ ਰਾਤ ਦੇ ਟਰੈਕਟਰ ਦੇ ਟਾਇਰ ਤੇ ਪੱਠੇ ਲੈ ਕੇ ਆਏ ਤਾਂ ਲਿਬੜੇ ਸੀਗੇ। ਰੋਡ ਬਣਦਾ ਕਰਕੇ ਤਾਂ ਬਹੁਤ ਪੈਂਦਾ ਖ- ਖਲਾਰਾ ਸਾਡੇ ਤਾਂ ਮਿੱਟੀ ਮੁੱਟੀ ਦਾ। ਲਓ ਜੀ, ਦੇਖੋ ਕੁਛ ਏਦਾਂ ਧੁੰਦ ਧੜੱਕਾ ਦੇਖੋ ਕਿੰਨਾ, ਕੁਛ ਨਹੀਂ ਲੱਗਦਾ। ਸਾਡੇ ਇੱਧਰ ਪ੍ਰਭਾਤ ਫੇਰੀ ਆਈ ਹੈ ਗੁਰਦੁਆਰਾ ਸਾਹਿਬ। ਇੱਧਰ ਆਪਣੀ ਗੱਡੀ, ਮੋਟਰਸਾਈਕਲ ਇੱਥੇ ਖੜੇ ਆ ਸ਼ੈੱਡ ਵਿੱਚ। ਇੱਥੇ ਹੁਣ ਤੇਲ ਨਹੀਂ ਜਾਂਦੀ ਅੰਦਰ ਧੁੰਦ ਜੀ, ਪਰਦੇ ਜਿਹੇ ਲਾਉਣ ਨਾਲ ਬਹੁਤ ਫਰਕ ਪਿਆ ਆ। ਲਓ ਜੀ, ਹੁਣ ਆਪਾਂ ਆਟਾ ਗੁੰਨ ਲਈਏ।
ਧੁੰਦ ਝੱਕ ਹੋ ਗਈ, ਬੱਦਲ ਹੋ ਗਿਆ ਜ਼ਿਆਦਾ।
ਲੋ ਜੀ, ਆਪਣੇ ਅਰਜਨ ਦੇ ਕੱਪੜੇ ਧੋ ਹੋ ਗਏ। ਇਹ ਮਸ਼ੀਨ 'ਚ ਆਪਾਂ ਹੁਣ ਅਰਜਨ ਦੇ ਕੱਪੜੇ ਧੋ ਦਈਦੇ ਆ, ਕਿਉਂਕਿ ਠੰਡ ਬਹੁਤ ਆ ਤੇ ਕੱਪੜੇ ਛੇਤੀ ਸੁੱਕਦੇ ਨਹੀਂ ਹੈਗੇ। ਫਿਰ ਇਹਦੇ ਵਿੱਚ ਧੋ ਕੇ ਇਹਦੇ ਵਿੱਚ ਸੁਕਾ ਦਈਦੇ ਤੇ ਬਾਅਦ ਵਿੱਚ ਆਪਾਂ ਮਸ਼ੀਨ ਨੂੰ ਚੰਗੀ ਤਰ੍ਹਾਂ ਗਰਮ ਪਾਣੀ 'ਚ ਸਰਫ ਪਾ ਕੇ ਸਾਫ਼ ਕਰ ਦਈਦੀ ਜਾਂ ਹਾਰਪਿਕ ਨਾਲ ਸਾਫ਼ ਕਰ ਦਿੰਦੀ ਹੁੰਦੀ ਮੈਂ, ਕਿਉਂਕਿ ਉਹ ਵੀ ਬੱਚਾ ਆ, ਚਲੋ ਉਹਦੇ ਵੀ ਵਿਚਾਰੇ ਦੇ ਨਾ ਧੋਤੇ ਜਾਣ। ਪਾਣੀ ਡਰੇਨ ਕਰਤਾ, ਇੱਥੇ ਲਾਵਾਂਗੇ ਆਪਾਂ ਪਾਈਪ। ਇਹਦੇ ਵਿੱਚ। ਲੋ ਜੀ, ਚਾਦਰਾਂ, ਬੈੱਡ ਸ਼ੀਟਾਂ ਤੇ ਕੰਬਲ ਦਾ ਗਲਾਫ ਇਹ ਆਪਾਂ ਧੋ ਕੇ ਇੱਧਰ ਸੋਫਿਆਂ ਵਾਲੇ ਅੰਦਰ ਪਾ ਦਿੱਤੇ। ਹੁਣ ਕੀ ਕਰੀਏ, ਧੁੱਪ ਤਾਂ ਨਿਕਲਦੀ ਨੀਗੀ, ਬੱਦਲ ਹੋਇਆ ਆ। ਪਹਿਲਾਂ ਧੁੰਦ ਸੀਗੀ, ਹੁਣ ਬੱਦਲ ਹੋਇਆ ਤੇ ਆਪਾਂ ਇੱਥੇ ਧੋ ਕੇ ਪਾ ਲਏ ਸੁੱਕਣੇ। ਤੇ ਇੱਧਰ ਰਜਾਈ ਤੇ ਛਾੜ ਵੀ ਚੜਾ ਲਿਆ। ਅੱਜ ਰਜਾਈ ਕੱਢੀ, ਪਹਿਲਾਂ ਕੰਬਲ ਹੀ ਸੀਗਾ ਡਬਲ ਬੈੱਡ ਦਾ ਆਪਣੇ ਕੋਲ, ਉਹ 'ਚ ਲੱਗਦੀ ਸੀ ਹੁਣ ਠੰਡ, ਤਾਂ ਕਰਕੇ ਫਿਰ ਕੰਬਲ ਕੱਢ ਲਿਆ। ਚਲ ਜੀ, ਹੁਣ ਆਪਾਂ ਅਰਜਨ ਦੇ ਕੱਪੜੇ ਧੋ ਹੁੰਦੇ ਆ ਮਸ਼ੀਨ 'ਚ। ਉਹ ਬੈਠਾ ਖੇਡਦਾ ਉੱਧਰ ਪੌੜੀਆਂ 'ਚ। ਅਰਜਨ ਪੁੱਤ, ਇੱਥੇ ਹਵਾ ਨਹੀਂ ਲੱਗਦੀ ਜਿੱਥੇ ਬੈਠਾ ਤੂੰ? ਆਹ ਪੈਪ ਨਾਲ ਇਕੱਠਾ ਕਰ ਲਿਆ ਕਰੋ। ਲਓ ਜੀ, ਇੱਧਰ ਆਪਾਂ ਪਾਣੀ ਛੱਡ ਦਿੱਤਾ ਜੀ। ਹੁਣ ਥੋੜੇ ਟਾਈਮ ਲਈ ਮਸ਼ੀਨ ਨੂੰ ਚਲਾ ਦਾਂਗੇ। ਅਰਜਨ ਲਈ ਇੱਥੇ ਤਣੀਆਂ ਬੰਨ੍ਹ ਦਿੱਤੀਆਂ, ਕਿਉਂਕਿ ਮੀਂਹ ਜ਼ਿਆਦਾ ਮੌਸਮ ਹੋਇਆ ਤੇ ਮੈਂ ਕਿਹਾ ਇੱਥੇ ਅੰਦਰ ਸ਼ੈੱਡ ਵਿੱਚ ਰੱਸੀ ਬੰਨ੍ਹ ਦਿੱਤੀ ਆ। ਕੁਛ ਇੱਧਰ ਨੂੰ ਪਾ ਦਿੱਤੇ ਉਹਦੇ ਕੱਪੜੇ, ਕੁਛ ਇੱਧਰ ਪਾ ਦਿੱਤੇ ਆ ਤੇ ਜਿੱਥੇ ਆਪਣੀ ਗੱਡੀ ਖੜੀ ਹੁੰਦੀ ਉਸ ਸ਼ੈੱਡ ਵਿੱਚ। ਬਾਕੀ ਮੈਂ ਸਟੈਂਡ ਤੇ ਪਾ ਦਿੱਤੇ ਜੌਹਰ ਸਾਹਿਬ ਹੁਣਾਂ ਦੇ। ਇਹ ਇੱਥੇ ਫੋਲ ਦਿੱਤੇ ਆ ਧੋ ਕੇ ਤੇ ਕੱਢਣ। ਅੱਜ ਮੌਸਮ ਤਾਂ ਇੱਦਾਂ ਦਾ ਹੀ ਆ, ਦੇਖੋ ਜੀ, ਕੋਈ ਧੁੱਪ ਧੁੱਪ ਕੁਛ ਨਹੀਂ, ਅੱਜ ਜਮਾਂ ਹੀ ਨਹੀਂ ਧੁੱਪ ਨਿਕਲੀ, ਧੁੰਦ ਧੁੰਦ ਜੀ ਹਟੀ ਤੇ ਬੱਦਲ ਹੋ ਗਿਆ।
ਲਓ ਜੀ, ਆਪਾਂ ਇੱਧਰ ਇੱਕ ਚਮਚਾ ਤੇਲ ਦਾ ਲਿਆ ਸਰੋਂ ਦੇ ਦਾ, ਤੇ ਆਪਣੇ ਕੋਲ ਸਾਗ ਪਿਆ ਆ, ਕੌਲਾ ਕੁ ਸਾਗ ਦਾ ਹੈਗਾ। ਆਪਾਂ ਹੁਣ ਨਾ ਤਾਂ ਪਿਆਜ਼ ਪਾਉਣਾ, ਨਾ ਅਦਰਕ ਪਾਉਣਾ, ਸਿਰਫ ਹਰੇ ਲਸਣ ਦਾ ਤੜਕਾ ਲਾਵਾਂਗੇ। ਪਹਿਲਾਂ ਤੜਕਿਆ ਆ ਸਾਗ ਤੇ ਮੈਂ ਤੜਕ ਲਿਆ ਸੀਗਾ ਉੱਧਰ ਸਾਰਾ ਹੀ, ਤੇ ਅੱਜ ਹੁਣ ਜਿਹੜਾ ਬਚਿਆ ਹੈ ਆਪਾਂ ਹੁਣ ਦੇ ਟੰਗ ਦਾ ਹੀ ਆ, ਖਾਧਾ ਜਾਣਾ ਆ। ਸਿਰਫ ਹਲਕਾ ਜਿਹਾ ਤੜਕਾ ਹਰੀ ਲਸਣ ਦਾ ਲਾਵਾਂਗੇ, ਨਾ ਕੋਈ ਲੂਣ ਮਿਰਚ ਕੁਛ ਨਹੀਂ ਪਾਉਣਾ, ਕਿਉਂਕਿ ਪਹਿਲਾਂ ਬਹੁਤ ਸੋਹਣਾ ਹੈ ਲੂਣ ਮਿਰਚ। ਸਿਰਫ ਤਰੋ ਤਾਜ਼ਾ ਜਿਹਾ ਬਣਾਉਣ ਲਈ ਆਪਾਂ ਹਰੇ ਲਸਣ ਦੇ ਦੋ ਗੱਠੇ ਪਾਏ ਆ। ਨਾ ਤਾਂ ਸੁੱਕਾ ਲਸਣ ਪਾਉਣਾ, ਨਾ ਅਦਰਕ ਤੇ ਨਾ ਪਾਉਣਾ ਪਿਆਜ਼। ਥੋੜ੍ਹਾ ਜਿਹਾ ਤੇਲ ਵਿੱਚ ਲਸਣ ਨੂੰ ਆਪਾਂ ਭੁੰਨ ਲੈਣਾ, ਫਿਰ ਲਾਵਾਂਗੇ ਤੜਕਾ। ਸਾਗ ਬਹੁਤ ਟੇਸਟੀ ਬਣਿਆ ਸੀ। ਲਓ ਜੀ, ਲਸਣ ਆਪਣਾ ਗਿਆ ਭੁੱਜ, ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾਉਣਾ ਆਪਾਂ। ਲਓ ਜੀ, ਤੜਕਾ ਗਿਆ ਅਲੱਗ। ਸਵੇਰੇ ਦੇਖੀ ਜਾਊ, ਕੋਈ ਪਰੌਂਠਾ ਪਰੌਂਠਾ ਬਣ ਜਾਊਗਾ ਜਾਂ ਫਿਰ ਮੱਕੀ ਦੀ ਰੋਟੀ ਮੇਥੇ ਪਾ ਲਵਾਂਗੇ ਉਹਦੇ ਵਿੱਚ। ਲਓ ਜੀ, ਸਾਗ ਆਪਣਾ ਰੈਡੀ ਬਣਾਉਣ ਲਈ, ਖਾਣ ਲਈ ਸੱਚ। ਬਸ ਇੰਨੇ ਕੁ ਸਾਗ ਨਾਲ ਆਪਣਾ ਰਾਤ ਦਾ ਸਰ ਜਾਣਾ ਹੈ। ਲਓ ਜੀ, ਹੁਣ ਆਪਾਂ ਲੱਗੇ ਰੋਟੀ ਪਕਾਉਣ ਤੇ ਸਾਗ ਆਪਾਂ ਸਿਮ ਤੇ ਕਰਕੇ ਇੱਧਰ ਰੱਖ ਦਿੱਤਾ, ਹੌਲੀ ਹੌਲੀ ਕੜ ਜੂਗਾ, ਬਣ ਜਾਊਗਾ, ਕੜ ਜੂਗਾ ਕਹੀ ਜਾਂਦੇ, ਦੁੱਧ ਤਾਂ ਭੁਲੇਖਾ ਲੱਗਾ। ਤੇ ਬਾਕੀ ਕੰਮ ਆਪਾਂ ਦੁੱਧ ਨੂੰ ਜਾਗ ਵਗੈਰਾ ਲਾਉਣਾ। ਚਲੋ ਠੀਕ ਹੈ ਜੀ, ਅੱਜ ਦੀ ਵੀਡੀਓ ਆਪਣੀ ਇੱਥੇ ਤੱਕ ਸੀ। ਚੰਗੀ ਲੱਗੀ ਵੀਡੀਓ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਕੱਲ੍ਹ ਨੂੰ ਮਿਲਦੇ ਕਿਸੇ ਹੋਰ ਵੀਡੀਓ ਨਾਲ।